ਇੱਕ ਮਿੰਟ ਚੁੱਪ। ਇਹਨੂੰ DC ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਕੱਢੇ ਬਾਹਰ।
ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢ ਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ ਆ।
ਇਹਦੇ ਪਿਓ ਦਾ ਦਫ਼ਤਰ ਨਹੀਂ DC ਦਾ।
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ DC ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ।
ਇੱਕ ਨੰਬਰ ਦਾ ਕਰਪਟ ਆ।
ਸਾਡਾ ਏਦਾਂ ਨਹੀਂ, ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ।
ਇੱਥੋਂ DTO ਰਹਿ ਕੇ ਗਿਆ ਨੂੰ ਪਤਾ ਤੁਹਾਨੂੰ।
ਅੱਜ ਜੋ ਹੋਇਆ, ਬਹੁਤ ਹੀ ਨਿੰਦਣਯੋਗ ਹੋਇਆ। ਲੋਕ ਆਪਣਾ ਨੁਮਾਇੰਦਾ ਚੁਣਦੇ ਨੇ, ਕਿਉਂ ਚੁਣਦੇ ਨੇ? ਵੀ ਉਹ ਸੰਸਕਾਰੀ ਹੋਊਗਾ, ਆਏਗੇ ਦੀ ਇੱਜ਼ਤ ਕਰੂਗਾ ਔਰ ਸਾਡੇ ਸਿਰ ਤੇ ਹੱਥ ਰੱਖੂਗਾ, ਜਿਹੜੀ ਸਾਡੇ ਰੁਕੇ ਹੋਏ ਕੰਮ ਆ ਉਹਨਾਂ ਨੂੰ ਤਰਜੀਹ ਦਊਗਾ। ਪਰ ਅੱਜ ਜੋ ਮਰਿਆਦਾ DC office ਦੀ ਸੀ, ਅੱਜ ਮੈਂ ਚੋਣ ਕਮਿਸ਼ਨ ਤੋਂ ਮੰਗ ਕਰਦਾ ਵੀ ਜਿਹੜੀ ਉਹ ਮਰਿਆਦਾ ਬਿਲਕੁਲ ਸੁੱਟੀ ਗਈ ਹੈ ਥੱਲੇ। ਇੱਕ DC ਸਾਹਿਬ ਨੂੰ ਐਡੀ ਭੱਦੀ ਸ਼ਬਦਾਵਲੀ ਚ ਬੋਲਿਆ ਗਿਆ। ਜਿਸ ਤਰ੍ਹਾਂ ਤੁਹਾਨੂੰ ਸ਼ਾਇਦ ਯਾਦ ਹੋਣਾ, ਬਟਾਲੇ ਬਲਾਸਟ ਹੋਇਆ ਸੀ ਤੇ ਬੈਂਸ ਬ੍ਰਦਰ ਆਏ ਸੀ ਉੱਥੇ। ਬੈਂਸ ਬ੍ਰਦਰ ਨੇ ਆਖਿਆ ਸੀ DC ਨੂੰ, DC ਸਾਹਿਬ ਨੂੰ ਵੀ ਇਹ ਤੁਹਾਡੇ ਬਾਪ ਦਾ ਦਫ਼ਤਰ ਨਹੀਂ। ਪਰ ਉਦੋਂ ਫਿਰ ਨਾ ਤੇ ਕੋਈ ਚੋਣ ਜਾਬਤਾ ਲੱਗਾ ਸੀ ਉਦੋਂ। ਉਦੋਂ ਸਰਕਾਰ ਕਾਂਗਰਸ ਦੀ ਸੀ ਤੇ ਉਹਦੇ ਤੇ ਪਰਚਾ ਕੀਤਾ ਗਿਆ ਸੀ, ਉਹਦੇ ਤੇ ਕਾਰਵਾਈ ਕੀਤੀ ਗਈ ਸੀ। ਪਰ ਅੱਜ ਦੁੱਖ ਦੀ ਗੱਲ ਇਹ ਹੈ, ਅੱਜ ਚੋਣ ਕਮਿਸ਼ਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਅੱਜ ਜਿਹੜੀ ਇਹਨਾਂ ਨੇ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਆਖਿਆ ਗਿਆ ਲੱਤਾਂ 'ਚ ਜਾਨ ਹੈ ਨਹੀਂ, ਹੱਦ ਹੋ ਗਈ। ਇਹ ਮਰਿਆਦਾ ਕੋਈ? ਕਿਹੜੀ ਭਾਸ਼ਾ ਬੋਲ ਰਹੇ ਹਾਂ ਆਪਾਂ? ਫਿਰ ਆਖਿਆ ਜਾ ਰਿਹਾ ਵੀ ਦਫ਼ਤਰ ਚੋਂ ਬਾਹਰ ਨਹੀਂ ਨਿਕਲਣ ਦੇਵਾਂਗੇ, ਇਹ ਕੀ ਹੈ? ਫਿਰ ਸਿਕਿਉਰਿਟੀ ਨਾਲ ਅੰਦਰ ਆ ਰਹੇ ਆ, ਇਹ ਏਡੀ ਬਦਮਾਸ਼ੀ। ਅਸੀਂ ਵੀ ਵਿਰੋਧੀ ਧਿਰ ਚ ਰਹੇ ਹਾਂ, ਅਸੀਂ ਕਿੰਨਾ ਕੁ ਦਬਾਇਆ, ਕਿੰਨੀਆਂ ਕੁ ਅਸੀਂ ਚੀਕਾਂ ਮਾਰੀਆਂ। ਇਹ ਕਹਿੰਦੇ ਨੇ BDO ਜਿਹੜੇ ਨੇ MLA ਨੇ ਆਪਣੇ ਲੁਕਾ ਕੇ ਰੱਖੇ ਨੇ। ਤੇ ਮੈਂ ਪੁੱਛਣਾ ਚਾਹੁੰਦਾ ਵਿਰੋਧੀ ਧਿਰ ਦੇ ਨੇਤਾ ਨੂੰ, ਤੇ ਕੱਲ੍ਹ ਤੇ ਦੁਪਹਿਰੇ ਤੁਸੀਂ BDO ਨਾਲ ਬਹਿ ਕੇ ਧਾਰੀਵਾਲ ਦੇ ਵਿੱਚ ਕੁਰਸੀਆਂ ਤੇ ਬਹਿ ਕੇ ਆਪਣੀਆਂ ਫੇਸਬੁੱਕਾਂ ਤੇ ਫੋਟੋਆਂ ਪਾ ਰਹੇ ਸੀ, ਉਹ ਕੌਣ ਸੀ? ਉਹ ਕੌਣ ਸੀ? ਹੱਦ ਹੋ ਗਈ। ਝੂਠ, ਸੱਚਾਈ ਗੱਲ ਇਹ ਹੈ, ਇਹ ਬੁਖਲਾ ਗਏ ਨੇ। ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਮੇਰੇ ਹਲਕੇ ਦੇ ਵਿੱਚ ਕਈ ਸਰਬਸੰਮਤੀਆਂ ਹੋ ਰਹੀਆਂ ਨੇ। ਦੁੱਖ ਦੀ ਗੱਲ ਹੈ, ਜਿੱਥੇ ਸਰਬਸੰਮਤੀ ਹੋ ਰਹੀ ਹੈ, ਜਿੱਥੇ ਇਹਨਾਂ ਨੂੰ ਪਤਾ ਲੱਗ ਰਿਹਾ, ਉੱਥੇ ਜਾ ਜਾ ਕੇ, ਪਹੁੰਚ ਪਹੁੰਚ ਕੇ ਫਿਰ ਜਿਹੜਾ ਵਾ ਉਹ ਘਰ ਪਾੜਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹਦਾ ਐਂਟੀ ਲੱਭੋ ਹੈ ਕਿਹੜਾ। ਲੋਕ ਡਰਦੇ ਇਹਨਾਂ ਨੂੰ ਇਹ ਨਹੀਂ ਦੱਸ ਰਹੇ ਵੀ ਆਹ ਸਾਡੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਗਈਆਂ। ਅੱਜ ਇਹਨਾਂ ਨੂੰ ਆਗੂ ਪਿੰਡਾਂ ਚੋਂ ਨਜ਼ਰ ਨਹੀਂ ਆ ਰਹੇ। ਮੈਂ ਮਾਣ ਕਰਦਾ, ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ, ਕਹਿੰਦੇ 5 ਲੱਖ ਰੁਪਈਆ ਉਹਨੂੰ ਦਵਾਂਗੇ ਜਿਹੜਾ ਪਿੰਡ 'ਚ ਸਰਬਸੰਮਤੀ ਕਰੂ।
ਅਸੀਂ ਕਿਸੇ ਵੀ ਸਿੰਬਲ ਤੇ ਇਲੈਕਸ਼ਨ ਨਹੀਂ ਲੜਾਵਾਂਗੇ, ਕਿਉਂਕਿ ਭਾਈਚਾਰਕ ਇਲੈਕਸ਼ਨ ਆ। ਪਿੰਡਾਂ ਦੇ ਵਿੱਚੋਂ ਜਦੋਂ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੰਨੀ ਗੱਲ ਕਹਿਤੀ ਹੈ ਵੀ ਅਸੀਂ ਵਿਦਆਊਟ ਸਿੰਬਲ ਸਰਬਸੰਮਤੀ ਨੂੰ 5 ਲੱਖ ਦੇਵਾਂਗੇ, ਆਪੇ ਪਿੰਡ ਵਾਲਾ ਆਪਣਾ ਨੁਮਾਇੰਦਾ ਜਿਹੜਾ ਉਹ ਪਸੰਦ ਕਰੇ, ਚੁਣੇ, ਚੁਣ ਕੇ ਆ ਜਾਏ, ਕੌਣ ਮਨਾ ਕਰੂਗਾ? ਜਦੋਂ ਪਿੰਡ ਸਾਰਾ ਇੱਕ ਪਾਸੇ ਹੈ, ਫਿਰ ਉਹਨੂੰ ਕੌਣ ਮਨਾ ਕਰ ਸਕਦਾ ਹੈ? ਪਰ ਬੁਖਲਾਹਟ ਹੋ ਗਈ, ਜਿਸ ਤਰ੍ਹਾਂ ਦੀਵਾ ਬੁੱਝਣ ਤੋਂ ਪਹਿਲਾਂ ਫੜਫੜਾਉਂਦਾ ਹੈ ਨਾ। ਮੈਂ ਦੇਖ ਰਿਹਾ ਇਹ ਉਹ ਲੀਡਰਸ਼ਿਪ ਹੈ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਦੀ ਆਪਣੇ ਆਪ ਨੂੰ ਕਹਿੰਦੀ ਹੈ ਵੀ ਅਸੀਂ ਮੇਨ ਪੰਜਾਬ ਦੇ ਵਿੱਚ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਹਾਂ, ਪਰ ਅੱਜ ਇਹਨਾਂ ਦੀ ਜੋ ਬੁਖਲਾਹਟ ਹੈ ਉਹ ਤੁਹਾਡੇ ਸਾਹਮਣੇ ਹੈ। ਆ ਕੱਲ ਮੈਂ ਕਹਿੰਦਾ ਅਸੀਂ ਅਫਸਰ ਚਾਹੇ ਲੇਡੀਜ਼ ਹੋਵੇ, ਆਪਾਂ ਦਿਲੋਂ ਸਤਿਕਾਰ ਕਰਦੇ ਹਾਂ। 200-200 ਬੰਦਾ ਇੱਕ ਲੇਡੀ ਦੇ ਦਫ਼ਤਰ ਦੇ ਵਿੱਚ ਜਾ ਕੇ ਕੈਸੀਆਂ ਭਾਸ਼ਾ ਬੋਲ ਰਹੇ ਨੇ, ਇਹ ਮਰਿਆਦਾ ਕੋਈ? ਉਸ ਤੋਂ ਬਾਅਦ ਕੱਲ 400-500 ਬੰਦਾ ਫਿਰ ਕਹਿੰਦੇ ਨੇ ਵੀ ਅਫਸਰ ਬਹਿਣ ਨਹੀਂ ਦੇ। ਹੱਦ ਹੋ ਗਈ, ਬਹਿਣ ਤੇ ਤੁਸੀਂ ਨਹੀਂ ਦੇਂਦੇ, ਅਫਸਰ ਤੇ ਬੈਠੇ ਨੇ। ਕੱਲ ਹੁਣ 500 ਬੰਦਾ BDO ਦੇ ਦਫ਼ਤਰ ਦੇ ਬਾਹਰ ਧਰਨਾ ਲਾ ਰਿਹਾ। ਉੱਥੇ ਹੁਣ ਦੋਵੇਂ ਪਾਰਟੀਆਂ, ਅਕਾਲੀ ਕਾਂਗਰਸੀਆਂ ਦੋਵੇਂ ਰਲੀਆਂ ਨੇ। ਹੁਣ ਅੱਗੋਂ ਕਹਿਣ ਵੀ ਅਫਸਰ ਨਹੀਂ ਬੈਠੇ ਤੇ ਫਿਰ ਉੱਥੇ ਕੌਣ ਬੈਠਾ ਸੀ? ਸੋ ਇਹ ਬੁਖਲਾਹਟ ਦਾ ਦੇਖੋ, ਮੈਂ ਤੁਹਾਨੂੰ ਦੱਸਦਾ, ਇਹਨਾਂ ਨੂੰ ਇੱਕ ਗੱਲ ਪੁੱਛ ਲਓ ਵੀ ਬਹਿੰਦਾ ਕੌਣ ਨਹੀਂ ਆ। ਕਦੀ ਕਹਿ ਦਿੰਦੇ BDO ਨਹੀਂ ਲੱਭਦਾ, ਕਦੀ ਕਹਿ ਦਿੰਦੇ ਸੈਕਟਰੀ ਨਹੀਂ ਲੱਭਦਾ। ਹੱਦ ਹੋ ਗਈ ਇਹ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਜਿਹੜੀ ਉਹਨਾਂ ਦੀ ਸ਼ਬਦਾਵਲੀ ਆ ਉਹ ਮਰਿਆਦਾ, ਇਹ ਕਦੋਂ ਕਿਹਾ ਗਿਆ ਹੋਊਗਾ? ਹਰ ਬੰਦਾ ਆਪਣੇ ਘਰ ਦੇ ਵਿੱਚ ਆਪਣੀ ਇੱਜ਼ਤ ਰੱਖਦਾ ਹੈ, ਉਹ DC ਨਹੀਂ ਹੈ। ਹੁਣ ਜੇ DC ਦਫ਼ਤਰ ਇੱਕ ਸਿਕਿਉਰਿਟੀ ਗਨਮੈਨ ਉਹਨਾਂ ਦੇ ਨਾਲ ਆ ਜਾਣ, ਇਹ ਮਰਿਆਦਾ ਬਣਦੀ? ਇਹ ਅਗਲੇ ਨੂੰ ਇਹ ਗੱਲ ਕਹੀ ਜਾ ਰਹੀ ਹੈ ਤੇਰੇ ਪਿਓ ਦਾ ਦਫ਼ਤਰ ਹੈ, ਤੇ ਫਿਰ DC ਸਾਹਿਬ ਕੀ ਕਹਿਣਗੇ ਵੀ ਆਓ ਬੈਠੋ ਜੀ, ਤੁਹਾਨੂੰ ਚਾਹ ਪਿਆਈਏ, ਰੋਟੀ ਖਵਾਈਏ ਜੀ। ਫਿਰ ਤੇ ਜੁੱਤੀਆਂ ਮਾਰਨ ਵਾਲੀਆਂ ਰਹਿ ਗਈਆਂ ਫਿਰ ਹੋਰ ਜੀ। ਉਹਨਾਂ ਨੇ ਕੰਪਲੇਂਟ ਪਾਈ ਹੋਊਗੀ ਉਹਨਾਂ ਨੇ ਵੀ, ਪਰ ਦੁੱਖ ਦੀ ਗੱਲ ਇਹ ਹੈ, ਅਸੀਂ ਅਫਸਰ ਸਾਹਿਬਾਨਾਂ ਨੂੰ ਇਹ ਕਹਿਣਾ ਚਾਹੁੰਦੇ ਆ, ਇਹ ਤੁਹਾਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਨੇ, ਇਹਨਾਂ ਦੇ ਪੱਲੇ ਕੁਛ ਨਹੀਂ। ਅਸੀਂ ਤੁਹਾਡੇ ਨਾਲ ਚਟਾਨ ਬਣ ਕੇ ਖੜੇ ਆ ਰਾਤ ਦਿਨ। ਜੇ ਕਿਤੇ ਇਹਨਾਂ ਨੇ ਸਾਡੇ ਅਫਸਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਫਸਰਾਂ ਦੇ ਨਾਲ ਤੁਹਾਨੂੰ ਖਲੋਤੀ ਨਜ਼ਰ ਆਊਗੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਦਫ਼ਤਰ ਖੁੱਲੇ ਨੇ, ਅਫਸਰ ਬੈਠੇ ਨੇ, ਫੇਰ ਆਖੀ ਜਾਂਦੇ ਆ ਬੰਦ ਹੋ ਗਏ ਜੀ, ਸਾਨੂੰ ਆਹ ਨਹੀਂ ਮਿਲ ਰਿਹਾ, ਸਾਨੂੰ ਜੇ ਨਹੀਂ ਮਿਲ ਰਿਹਾ। ਕੱਲ ਪੁੱਛੋ ਹਾਂ ਕਾਂਗਰਸੀ ਵਰਕਰਾਂ ਨੂੰ, ਕੱਲ ਪ੍ਰਤਾਪ ਬਾਜਵਾ ਜੀ ਆ ਕੇ ਬੈਠ ਕੇ ਕਿੰਨੇ ਚੁੱਲ੍ਹੇ ਟੈਕਸ ਦੇ ਕੇ ਗਏ ਨੇ, ਕੀ ਕਰਕੇ ਗਏ ਨੇ, ਦੱਸਿਆ ਕਿਉਂ ਨਹੀਂ ਫਿਰ ਉਹਨਾਂ ਨੇ ਮੀਡੀਆ 'ਚ? ਹੱਦ ਹੋ ਗਈ।
ਵੇਖੋ, ਤੁਸੀਂ ਕਹਿੰਦੇ ਨਾ ਸੈਕਟਰੀ ਨਹੀਂ ਹੈਗੇ, ਆਹ ਤਿੰਨ ਸੈਕਟਰੀ ਆ ਵੇਖੋ, ਬਾਜਵਾ ਸਾਹਿਬ ਬੈਠੇ ਆ, BDO ਸਾਹਿਬ, ਤਿੰਨ ਤੋਂ ਚਾਰ ਪੰਚਾਇਤ ਸੈਕਟਰੀ ਮੌਕੇ ਤੇ ਆ। ਤੁਸੀਂ ਇਲਜ਼ਾਮ ਲਾ ਰਹੇ ਹੋ ਨਾ, ਆਹ ਵੇਖੋ ਸਬੂਤ।
ਹੁਣ
ਆਹ ਬਾਜਵਾ ਸਾਹਿਬ ਨੇ, ਆਹ ਚਾਰ ਪੰਚਾਇਤ ਸੈਕਟਰੀ ਖਲੋਤੇ ਆ, ਆਹ BDO ਸਾਹਿਬ ਬੈਠੇ ਆ।
ਇਹ ਦੱਸੋ,
ਹੁਣ ਪ੍ਰਤੱਖ ਨੂੰ ਤੇ ਪ੍ਰਮਾਣ ਦੀ ਲੋੜ ਨਹੀਂ।
ਆਪਣੀ ਫੋਟੋ ਪਾਈ।
ਦਿੱਤੀਆਂ ਗਈਆਂ, ਸਾਰਾ ਕੁਝ ਦਿੱਤਿਆ ਗਿਆ, ਰੋਡ।
ਇਹ ਹੁਣ ਇਹ ਮੈਂ ਤੁਹਾਨੂੰ ਮੇਨ ਗੱਲ ਦੱਸ ਦਿਆਂ ਜੀ, ਅਸਲ ਦੇ ਵਿੱਚ ਕਹਿਣ ਦਾ ਭਾਵ ਇਹਨਾਂ ਨੂੰ ਪਿੰਡਾਂ ਦੇ ਵਿੱਚ ਹੁਣ ਖਲੋਣ ਵਾਸਤੇ ਬੰਦੇ ਨਹੀਂ ਨਜ਼ਰ ਆ ਰਹੇ ਔਰ ਇਹਨਾਂ ਨੂੰ ਇਹ ਨਜ਼ਰ ਆ ਰਿਹਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਵੱਧ ਰਿਹਾ ਹੈ, ਇਹ ਜਿਹੜੀਆਂ ਰੂਟਸ ਨੇ, ਜਿਹੜੀਆਂ ਇਹਨਾਂ ਦੀਆਂ ਜੜ੍ਹਾਂ ਲੱਗ ਰਹੀਆਂ ਨੇ, ਕਿਤੇ ਇਹ ਜੜ੍ਹਾਂ ਨਾ ਲੱਗ ਜਾਣ, ਆਪਾਂ ਪੰਜਾਬ ਦੇ ਵਿੱਚ ਇੱਕ ਮੈਸੇਜ ਦੇ ਦਈਏ, ਹਾਏ ਸਾਡੇ ਨਾਲ ਬਹੁਤ ਧੱਕਾ ਹੋਇਆ, ਹਾਏ ਸਾਡੇ ਨਾਲ ਬਹੁਤ ਧੱਕਾ ਹੋਇਆ। ਸੋ ਇਹ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਜਿਹੜਾ ਪ੍ਰਤੱਖ ਜਿਹੜਾ ਉਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਦੁੱਧ ਦਾ ਦੁੱਧ ਕੀ ਹੈ ਤੇ ਪਾਣੀ ਦਾ ਪਾਣੀ ਕੀ ਹੈ। ਸੋ ਇਹ ਬਿਲਕੁਲ ਇੱਕ ਜਿਸ ਤਰ੍ਹਾਂ ਮੈਂ ਕਹਿ ਸਕਦਾ ਵੀ ਐਕਟਿੰਗਾਂ ਹੁੰਦੀਆਂ ਨੇ ਜਿਹੜੀਆਂ, ਉਹ ਚੱਲ ਰਹੀਆਂ ਨੇ ਇਹਨਾਂ ਦੀਆਂ, ਜਿਹੜੀਆਂ ਲੋਕ ਜਿਹੜੇ ਨੇ
ਇਹ ਕਹੋ ਕਿ ਰਲ ਕੇ ਮੈਚ ਖੇਡਣ ਡਿਆ। ਵੇਖੋ, ਅਕਾਲੀ ਦਲ ਦਾ ਨੁਮਾਇੰਦਾ ਤੇ ਉਦਾਂ ਕਹਿੰਦੇ ਆ ਰਲ ਕੇ ਕਿੱਦਾਂ
ਆਹ ਦੇਖੋ, ਮੈਂ ਕਹਿ ਰਿਹਾ ਆ ਓਪੋਜੀਸ਼ਨ ਵਾਲੇ ਲੀਡਰ ਸਾਹਿਬ ਕੀ ਕਹਿੰਦੇ ਸੀ?
ਆਹ ਵੇਖੋ ਰਲ ਕੇ।
ਵੀਡੀਓ ਹੈ ਨਹੀਂ। ਆ ਜਿਹੜੀ ਕੱਲ ਫੋਟੋ ਪਾਈ ਹੈ, ਆ ਨਾਲ ਟੇਬਲ ਤੇ ਬਿਸਕੁਟ ਵੀ ਪਏ ਨੇ, ਚਾਹ ਵੀ ਪੀ ਰਹੇ ਨੇ। ਇਹ ਕੌਣ ਨੇ? ਆ ਨਾਲ ਬੰਦੇ ਕੌਣ ਨੇ? ਇਹ ਕੀ ਆ ਕੀ?
ਅਕਾਲੀ ਵੀ ਨਾਲ ਆਪ ਇਹ ਸਾਰੇ ਰਲ ਕੇ ਮੈਚ ਖੇਡਣ ਡਏ ਆ, ਅਕਾਲੀ ਤੇ ਕਾਂਗਰਸੀ ਵੀ ਨਾਲ ਆ।
ਸੋ ਕਹਿਣ ਦਾ ਭਾਵ ਮੈਂ ਇੱਕੋ ਗੱਲ ਕਹੂੰਗਾ, ਵਿਰੋਧੀ ਧਿਰ ਦੇ ਵਿੱਚ ਅਸੀਂ ਵੀ ਰਹੇ ਹਾਂ, ਪਰ ਆਪਣੀ ਮਰਿਆਦਾ ਤੇ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ। ਐਡੀ ਭੱਦੀ ਸ਼ਬਦਾਵਲੀ ਜਿਹੜੀ ਇਹਨਾਂ ਨੇ ਬੋਲੀ ਹੈ, ਇਹ ਬਹੁਤ ਜ਼ਿਆਦਾ ਨਿੰਦਣ ਦੇ ਯੋਗ ਹੈ। ਸੋ ਮੈਂ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ, ਜਿਹੜੀ DC ਸਾਹਿਬ ਦੀ ਮਰਿਆਦਾ ਹੈ, ਇਹ ਹੁਣ ਬਹਾਲ ਕਰਨੀ ਤੁਹਾਡੇ ਹੱਥ ਵੱਸ ਹੈ, ਕਲਮ ਤੁਹਾਡੇ ਹੱਥ 'ਚ। ਬੇਨਤੀ ਕਰਨੀ ਚਾਹੁੰਦਾ, ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਹੀ ਲੀਡਰਾਂ ਨੇ ਅੱਗੇ ਤੁਹਾਨੂੰ ਲੜਾ ਕੇ ਪਿੰਡਾਂ ਦੇ ਵਿੱਚ ਧੜੇਬੰਦੀ ਕੀਤੀ ਸੀ। ਤੁਸੀਂ ਸਾਰੇ ਪਰਿਵਾਰ ਇਕੱਠੇ ਹੋ ਕੇ ਆਓ, ਆਪੋ ਆਪਣਾ ਸਰਬਸੰਮਤੀ ਨਾਲ ਆਗੂ ਚੁਣੋ। ਤੁਹਾਡਾ ਕੋਈ ਚੋਣ ਨਿਸ਼ਾਨ ਪਾਰਟੀ ਵੱਲੋਂ ਨਹੀਂ ਹੈਗਾ, ਪਰ ਇਹਨਾਂ ਨੂੰ ਬਖਲਾਹਟ ਹੈ ਵੀ ਜੇ ਸਰਬਸੰਮਤੀਆਂ ਸਾਰੀਆਂ ਹੋ ਗਈਆਂ ਤੇ ਕੱਲ ਨੂੰ ਆਉਣ ਵਾਲੇ ਟਾਈਮ ਤੇ ਪਿੰਡਾਂ ਦੇ ਵਿੱਚੋਂ ਸਾਡਾ ਝੋਲਾ ਕੌਣ ਫੜ।
ਅੱਜ ਜੋ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ DC office ਦੇ ਵਿੱਚ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਪ੍ਰਤਾਪ ਜੀ, ਜਿੰਨੇ ਵੀ ਗੁਰਦਾਸਪੁਰ ਦੀ ਲੀਡਰਸ਼ਿਪ ਜੀ, ਉਹਨਾਂ ਨੇ ਜਿਹੜੀ ਅੱਜ ਘਾਣ ਨਿੰਦਣਯੋਗ ਸ਼ਬਦਾਵਲੀ ਵਰਤੀ ਹੈ। ਅੱਜ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ, ਸਾਡੇ ਸ਼ੈਰੀ ਕਲਸੀ ਜੀ MLA ਬਟਾਲੇ ਤੋਂ, ਰੰਧਾਵਾ ਸਾਹਿਬ, ਜਗਰੂਪ ਜੀ, ਸ਼ਮਸ਼ੇਰ ਭਾਜੀ, ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਇਹਦੀ ਅੱਜ ਅਸੀਂ ਬਹੁਤ ਘਾਣ ਨਿੰਦਾ ਕਰਦੇ ਹਾਂ। ਬਹੁਤ ਮਾੜੀ ਸ਼ਬਦਾਵਲੀ ਦੇ ਨਾਲ ਅੱਜ ਮੈਂ ਦੇਖ ਰਿਹਾ ਸਾਂ ਸੁਖਜਿੰਦਰ ਸਿੰਘ ਰੰਧਾਵਾ, ਇਹ ਬਾੜਾ ਬਹੁਤ ਕਹਿਣਯੋਗ ਗੱਲ ਨਹੀਂ ਗੀ। ਇੱਕ MLA, ਇੱਕ ਮੈਂਬਰ ਆਫ ਪਾਰਲੀਮੈਂਟ, ਇੱਕ DC ਦੀ ਚੇਅਰ ਦੇ ਨਾਲ ਇੰਨੀ ਮਾੜੀ ਸ਼ਬਦਾਵਲੀ ਦੇ ਨਾਲ ਬੋਲੇ। ਆਪਣੀ ਸਰਕਾਰ ਦੇ ਵਿੱਚ, ਪਾਵਰ ਦੇ ਵਿੱਚ ਕਿੱਦਾਂ ਬੋਲਦੇ ਹੋਣਗੇ? ਗੱਲ ਤੁਸੀਂ ਸਵਾਲ ਕਰ ਰਹੇ ਜੇ ਵੋਟਾਂ ਕੱਟਣ ਦੀ, ਤੁਸੀਂ ਸਵਾਲ ਕਰ ਰਹੇ ਜੇ, ਮੇਰੇ ਨਾਲੋਂ ਵੱਧ ਪਤਾ ਤੁਹਾਡੇ ਚੈਨਲਾਂ ਦੇ ਵਿੱਚ ਰਿਕਾਰਡ ਹੈ। ਮੈਂ ਫਤਿਹਗੜ੍ਹ ਚੂੜੀਆਂ ਦਾ ਰਿਕਾਰਡ 2019 ਦੇ ਵਿੱਚ ਕਿੰਨੇ ਇਹਨਾਂ ਨੇ ਕਤਲ ਕਰਾਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ। ਰਿਕਾਰਡ ਆਪਣੇ ਚੈਨਲਾਂ ਤੋਂ ਕੱਢ ਕੇ ਵੇਖਿਓ, ਇਲੈਕਸ਼ਨਾਂ ਦੇ ਵਿੱਚ ਇੱਕ ਪਰਿਵਾਰਾਂ ਨੂੰ ਮਰਵਾਇਆ, ਦੂਜਾ ਭਰਾ ਉਹਨਾਂ ਦੇ ਅੰਦਰ ਕਰਾਏ। ਤ੍ਰਿਪਤ ਰਜਿੰਦਰ ਬਾਜਵਾ ਨੇ 190 ਪੰਚਾਇਤਾਂ ਦੇ ਵਿੱਚੋਂ ਕਿੰਨੀਆਂ ਪੰਚਾਇਤਾਂ ਦੇ ਵਿੱਚ ਇਲੈਕਸ਼ਨ ਕਰਾਈ ਹੈ? ਮੈਂ ਅੱਜ ਦੇ ਦਿਨ ਦੇ ਵਿੱਚ ਸ਼ਾਮ ਤੱਕ ਹੀ ਗੱਲ ਕਰ ਰਹੀ ਸੀ ਜਗਰੂਪ ਜੀ, ਅੱਜ ਮੈਂ 26 ਤੋਂ 27 ਪਿੰਡਾਂ ਦੇ ਵਿੱਚ ਸਰਬਸੰਮਤੀਆਂ ਕਰਕੇ ਆਇਆ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆਪਣਾ ਰਿਕਾਰਡ ਕੱਢ ਕੇ ਦੱਸੇ, ਪੰਚਾਇਤ ਮੰਤਰੀ ਸੀ, ਮੌਜੂਦਾ ਪੰਚਾਇਤ ਮੰਤਰੀ ਸੀ ਪੰਜਾਬ ਸਰਕਾਰ ਦਾ, ਕਿੰਨੀਆਂ ਇਹਨਾਂ ਨੇ ਸਰਬਸੰਮਤੀਆਂ ਕਰਾਈਆਂ। ਹਰ ਇੱਕ ਪਿੰਡ ਦੇ ਵਿੱਚ ਇਹਨਾਂ ਨੇ ਆਪਣੇ ਕਾਂਗਰਸ ਦੇ ਹੀ ਪੜ੍ਹਾ ਪੜ੍ਹਾ ਕੇ ਮਰਵਾਏ। ਆਮ ਆਦਮੀ ਪਾਰਟੀ ਦੇ ਔਰ ਅਕਾਲੀ ਦਲ ਦੀ ਟੀਮ ਨੂੰ ਕਿਸੇ ਨੂੰ ਵੀ ਬੀਡੀਓ ਦਫ਼ਤਰ ਦੇ ਲਾਗੇ ਨਹੀਂ ਆਉਣ ਦਿੱਤਾ ਗਿਆ। ਵੇਖੋ, ਜੋ ਸੱਚ ਹੈ ਸੱਚ ਹੈ। ਮੈਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੂੰ, ਜਿੰਨੀ ਵੀ ਕਾਂਗਰਸ ਦੀ ਟੀਮ ਹੈ, ਇਹਨਾਂ ਨੂੰ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ ਵੀ ਗਾਂਹ ਵਾਸਤੇ ਜਿਹੜੀ ਤੁਸੀਂ ਗੱਲ ਕਰ ਰਹੇ ਜੀ ਆਮ ਆਦਮੀ ਪਾਰਟੀ ਦੇ ਵਰਕਰ ਨੂੰ, ਕੌਣ ਕਹਿੰਦਾ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਜਗ੍ਹਾ ਨਹੀਂ ਮਿਲਦੀ? ਇੱਕ ਬੰਨੇ ਉਹ ਕਹਿ ਰਹੇ ਆ ਸਾਨੂੰ ਚੁੱਲ੍ਹਾ ਟੈਕਸ ਨਹੀਂ ਦੇ ਰਹੇ, ਇੱਕ ਬੰਨੇ ਉਹ ਕਹਿ ਰਿਹਾ ਆਪਣੀਆਂ ਚੀਕਾਂ ਮਾਰ ਰਹੇ ਨੇ। ਕੌਣ ਕਹਿ ਰਿਹਾ? ਤੁਸੀਂ ਵਿੱਚੋਂ ਵੀਰ ਕਹਿ ਰਹੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਕੋਈ ਡਰ ਨਹੀਂ ਹੈ। ਕਿਉਂ ਡਰ ਹੈ? ਡਰ ਕਾਹਦਾ ਹੋਣਾ ਇਹਦੇ ਵਿੱਚ ਜੀ? ਕੋਈ ਡਰ ਨਹੀਂ ਹੈ। ਤੁਸੀਂ ਮੈਨੂੰ ਦੱਸੋ, ਮੇਰਾ ਵੇਖੋ, ਤੁਸੀਂ ਮੈਨੂੰ ਦੱਸੋ ਕਿਹੜੇ ਪਿੰਡ ਦੇ ਵਿੱਚ ਜਿਹੜਾ ਬੰਦਾ ਆਂਦਾ ਮੈਂ ਇਲੈਕਸ਼ਨ ਲੜਾਈ ਲੜਾਊਂਗਾ, ਮੈਂ ਲੜਾ ਦੂੰਗਾ, ਮੈਨੂੰ ਦੱਸੋ ਤੁਸੀਂ। ਮੈਂ ਤੁਹਾਨੂੰ ਧੋਖਾ ਨਹੀਂ ਮਾਰ ਲਿਆ, ਮੈਂ ਧੋਖਾ ਨਹੀਂ ਮਾਰ ਲਿਆ। ਮੇਰੀ ਵੇਖੋ ਆਵਾਜ਼ ਵੀ ਹੈ ਨਾ, ਜਾਂ ਤੇ ਕੋਈ ਮੈਂ ਮਾੜਾ ਬੋਲ ਰਿਹਾ, ਮੈਂ ਜਾਂ ਤੇ ਕੋਈ ਮੇਰੀ ਜ਼ਬਾਨ ਤੋਂ ਕੋਈ ਮਾੜਾ ਸ਼ਬਦ ਨਿਕਲਿਆ। ਵੇਖੋ ਰਾਤੀ ਮੈਂ ਇਦਾਂ ਨਹੀਂ, ਤੁਸੀਂ ਮੇਰੇ ਭਰਾ ਜੇ, ਹੁਣ ਕਈ ਵਿਚਾਰੇ ਦੂਰ ਵੀ ਖੜੇ ਹੋ ਸਕਦੇ, ਉਹਨਾਂ ਨੂੰ ਆਵਾਜ਼ ਨਾ ਸੁਣਦੀ ਹੋਵੇ, ਫਿਰ ਤੁਸੀਂ ਕਹੋਗੇ ਹੌਲੀ ਬੋਲਦੇ। ਦੇਖੋ, ਬਹੁਤ ਮਾੜੀ ਗੱਲ ਹੈ, ਇੱਕ DC ਦੀ ਚੇਅਰ ਦੇ ਨਾਲ, ਇੱਕ ਪੋਸਟ ਦੇ ਨਾਲ ਇੰਨੀ ਪੜ੍ਹਾਈ ਕਰਕੇ DC ਦੀ ਕੁਰਸੀ ਤੇ ਪਹੁੰਚਿਆ ਜਾਂਦਾ ਵਾ, ਬਹੁਤ ਮਾੜੀ ਗੱਲ ਹੈ। ਮੈਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਮੈਸੇਜ ਦੇਣਾ ਚਾਹੁੰਦਾ, ਤੁਸੀਂ ਕਿਸੇ ਪਰਿਵਾਰ ਦੇ ਨਾਲ, ਚੰਗੇ ਪਰਿਵਾਰ ਦੇ ਨਾਲ ਜੁੜੇ ਜੇ, ਇਹੋ ਜਿਹੀ ਸ਼ਬਦਾਵਲੀ ਨਾ, ਜ਼ਿਆਦਾ ਕਿਸੇ ਨੂੰ ਮਾੜਾ ਸ਼ਬਦ ਬੋਲ ਕੇ ਕੋਈ ਕੰਮ ਨਹੀਂ ਹੋ ਜਾਣਾ। ਤੁਸੀਂ ਕਹਿ ਰਹੇ ਜੇ ਵੀਡੀਓ, ਮੈਂ ਆਪ ਵੀਡੀਓ ਦੇ ਵਿੱਚ ਦੇਖ ਰਿਹਾ, ਪੱਤਰਕਾਰਾਂ ਨੇ ਵੀਡੀਓ ਬਣੀ ਆ, ਵੀਡੀਓ ਦੇ ਵਿੱਚ ਬੀਡੀਓ ਦਫ਼ਤਰ ਮੌਜੂਦ ਨੇ, ਵੀਡੀਓ ਦੇ ਵਿੱਚ ਐਸੇ ਪ੍ਰੈਸ਼ਰ ਬਣਾਇਆ ਜਾ ਰਿਹਾ, ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਇਸੇ ਕਰਕੇ ਥੋੜੇ ਪਜਲ ਹੋਏ ਫਿਰ ਨੇ। ਹੋਰ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ DC ਸਾਹਿਬ ਦੇ ਨਾਲ ਖੜੇ ਹਾਂ। ਔਰ ਚੋਣ ਕਮਿਸ਼ਨ ਨੂੰ ਮੇਰੀ ਮੰਗ ਹੈ ਕਿ ਜੋ ਵੀ ਇਹਨਾਂ ਭੱਦੀ ਸ਼ਬਦਾਵਲੀ ਬੋਲੀ, ਉਹਦੇ ਦੇ ਉੱਤੇ ਐਕਸ਼ਨ ਲਿਆ ਜਾਵੇ, ਜਿਹੜੀ ਬਣਦੀ ਕਾਰਵਾਈ ਇਹਨਾਂ ਦੀ ਕਾਰਵਾਈ ਕੀਤੀ ਜਾਵੇ। ਤੇ ਬਹਿਣ ਨੂੰ ਚੇਅਰਾਂ ਲੱਗੀਆਂ ਦਫ਼ਤਰ ਦੇ ਵਿੱਚ, ਆਪਾਂ ਮਾੜਾ ਸ਼ਬਦ ਥੋੜੀ ਬੋਲ ਸਕਦੇ। ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਵੀ ਆਪਾਂ ਕਿਸੇ ਵੀ ਦਫ਼ਤਰ ਦੇ ਵਿੱਚ ਆਪਾਂ ਮਾੜੀ ਸ਼ਬਦਾਵਲੀ ਨਹੀਂ ਬੋਲ ਸਕਦੇ? ਪਬਲਿਕ ਦੇ ਨੁਮਾਇੰਦੇ ਆ, ਪਬਲਿਕ ਵੀ ਬੈਠ ਸਕਦੀ ਆ, MLA ਸਾਹਿਬ ਬੈਠ ਸਕਦੇ ਨੇ, MP ਬੈਠਣ ਨੂੰ ਚੇਅਰਾਂ ਲੱਗੀਆਂ ਨੇ।
ਜਿਹੜੀ ਉਹਨਾਂ ਸ਼ਬਦਾਵਲੀ ਅੱਜ DC ਸਾਹਿਬ ਨੂੰ ਵਰਤੀ ਹੈ, ਮੈਂ ਉਹਦੀ ਕੜੀ ਸ਼ਬਦਾਂ 'ਚ ਨਿੰਦਾ ਕਰਦਾ। ਲੋਕਾਂ ਨੂੰ ਅੱਜ ਪਤਾ ਲੱਗ ਗਿਆ ਕਿ ਜਿਹੜੇ ਨੁਮਾਇੰਦੇ ਆਪਾਂ ਚੁਣ ਕੇ ਭੇਜੇ ਨੇ, ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ। ਇਸ ਕਰਕੇ ਉਹਨਾਂ DC ਦਫ਼ਤਰ ਦੀ ਤੋਹੀਨ ਕੀਤੀ ਹੈ। ਮੈਂ CM ਸਾਹਿਬ ਨੂੰ ਬੇਨਤੀ ਕਰਾਂਗਾ, ਇਹਨਾਂ ਤੇ ਢੁਕਵੀਂ ਬਣਦੀ ਕਾਰਵਾਈ ਜਿਹੜੀ ਆ ਉਹਨਾਂ ਹੋਣੀ ਚਾਹੀਦੀ ਹੈ। ਇਹ ਬੌਖਲਾ ਗਏ ਨੇ। ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲਦੀਆਂ, ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਕੱਲ ਵੀ ਮੈਂਬਰ ਆਫ ਪਾਰਲੀਮੈਂਟ ਡੇਰਾ ਬਾਬਾ ਨਾਨਕ BDO Kalanaur ਦੇ ਦਫ਼ਤਰ ਗਿਆ। ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ BDO ਨੂੰ ਦਬਕੇ ਮਾਰੇ, ਸੈਕਟਰੀਆਂ ਨੂੰ ਦਬਕੇ ਮਾਰੇ। ਆਪਣੀ ਆਕੜਬਾਜ਼ੀ ਦਾ, ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਉਪਯੋਗ ਕੀਤਾ, ਜਿਹੜਾ ਬਹੁਤ ਨਿੰਦਣਯੋਗ ਹੈ। MP ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਹੈ ਤੇ ਮੈਂ ਦਬਕੇ ਕਿਹਨੂੰ ਮਾਰ ਰਿਹਾ। ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ। ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ। ਇਹੋ ਜਿਹੀਆਂ ਹਰਕਤਾਂ ਕਰਨੀਆਂ ਮੇਰੇ ਖਿਆਲ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਆਪਾਂ ਅਫਸਰਾਂ ਦੇ ਨਾਲ ਖੜੇ ਆ, ਮੁਲਾਜ਼ਮਾਂ ਦੇ ਨਾਲ ਖੜੇ ਆ। ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਹਰ ਇੱਕ ਪਾਰਟੀ ਦੇ ਨੁਮਾਇੰਦੇ ਨੂੰ ਚੁੱਲ੍ਹਾ ਟੈਕਸ ਮਿਲ ਰਹੀਆਂ ਨੇ। ਇਸ ਕਰਕੇ ਇਹਨਾਂ ਦੀ ਬੁਖਲਾਹਟ ਦੀ ਕਾਰਨ ਇਹ ਹੈ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਇਲੈਕਸ਼ਨ ਲੜਨ ਵਾਸਤੇ, ਇੱਕ ਬਹਾਨਾ ਬਣਾ ਬਣਾ ਰਹੇ ਨੇ। ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀ ਇਹਨਾਂ ਜ਼ਿਲ੍ਹੇ ਗੁਰਦਾਸਪੁਰ 'ਚ ਜਿਹੜੀ ਇਹਨਾਂ ਡਿਪਟੀ ਕਮਿਸ਼ਨਰ ਤੇ ਕੀਤੀ ਆ, ਮੈਂ ਉਹਦੀ ਪੁਰਜੋਰ ਨਿੰਦਾ ਕਰਦਾ। ਅਸੀਂ ਹਮੇਸ਼ਾ ਮੁਲਾਜ਼ਮਾਂ ਦੇ ਨਾਲ ਖੜੇ ਆ। ਆਮ ਆਦਮੀ ਪਾਰਟੀ ਮੁਲਾਜ਼ਮਾਂ ਦਾ ਸਤਿਕਾਰ ਕਰਦਾ। ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿਹਨਾਂ ਕੀਤੇ ਨੇ? ਅੱਜ ਇਹਨਾਂ ਨੂੰ ਗੋਪੀ ਕੋਲ ਹੀ ਦਿਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 ਚ ਜਿਹੜੀ ਇਲੈਕਸ਼ਨ ਹੋਈ ਹੈ, ਜਿਹੜੇ ਯੂਪੀ ਚੋਂ ਗੈਂਗਸਟਰ ਆਏ, ਉਹ ਕਿਹਨੇ ਲੈ ਕੇ ਆਂਦੇ ਸੀਗੇ? ਤਾਂ ਮੈਨੂੰ ਦੱਸਦਾ। ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਪਬਲਿਕ ਵਾਸਤੇ ਦਫ਼ਤਰ ਹੈ ਜੀ ਮੇਰੇ। ਪਬਲਿਕ 'ਚ ਹਰ ਬੰਦਾ ਆ ਸਕਦਾ ਹੈ, ਹਰ ਪਾਰਟੀ ਦਾ ਬੰਦਾ ਆ ਸਕਦਾ ਹੈ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਸਤੇ।